ਸਰ, ਅੱਜ ਜਿਹੜੀ Meeting ਹੋਈ ਹੈ, ਉਹਦੇ ਬਾਰੇ ਬਰੀਫ ਕਰ ਦਿਓ।
ਮੈਂ ਕਰ ਅੱਜ ਕੱਲ ਸਾਨੂੰ ADC ਸਾਹਿਬ ਦਾ ਫੋਨ ਆਇਆ ਸੀਗਾ ਕਿ ਕੱਲ ਪ੍ਰਸ਼ਾਸਨ ਦੇ ਨਾਲ ਜਿਹੜੀ Toll Plaza ਲਾਡੋਵਾਲ ਦੇ ਸਬੰਧ ਦੇ ਵਿੱਚ Meeting ਆ ਤੇ ਉਹਦੇ ਬਾਰੇ ਜਿਹੜੀ Meeting ਆ ਸਾਡੀ 12 ਵਜੇ ਚੱਲੀ।
ਜੀ ਜੀ
ਅਸੀਂ ਜਿਹੜੀਆਂ ਟੋਲ ਪਲਾਜ਼ੇ ਦੇ ਵਿੱਚ ਹੋ ਰਹੀਆਂ ਕੁਤਾਹੀਆਂ ਸੀਗੀਆਂ, ਉਹਦੇ ਬਾਰੇ ਜਿਹੜੀਆਂ ਅਸੀਂ ਬਰੀਕੀ ਨਾਲ ਉਹਦੀ ਜਾਂਚ ਕੀਤੀ, ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸੀਆਂ ਨੇ।
ਜੀ
ਔਰ ਕੱਲ ਦੀ ਜਿਹੜੀ High Court ਦੀ ਤਰੀਕ ਆ, ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਹਾਂ ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ 4 ਵਜੇ ਫੇਰ Meeting ਆ ਦੁਬਾਰੇ, ਤੇ ਜੋ ਵੀ ਹੱਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ। ਔਰ ਆਸ ਆ ਵੀ ਇਹਦਾ ਜਿਹੜਾ ਜੋ ਸਾਡੀਆਂ ਮੰਗਾਂ ਨੇ, ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣਗੀਆਂ।
ਇਹਦੇ ਦਿਲਬਾਗ ਜੀ, ਲੋਕੀ ਬੜੇ ਖੁਸ਼ ਹੈ ਵੀ ਪੁਰਾਣੀ ਜਿਹੜੀਆਂ ਹੈਗੀ ਸੀ, ਪੁਰਾਣੀਆਂ ਸੀ ਜਿਹੜੀਆਂ, ਲੋਕੀ ਕਾਫੀ ਖੁਸ਼ ਸੀ ਵੀ 150 ਰੇਟ ਹੋਣਾ ਚਾਹੀਦਾ ਤੇ ਲੱਗ ਰਿਹਾ ਵੀ ਸਰਕਾਰ ਮੰਨੂਗੀ, 150 ਪੁਰਾਣਾ ਰੇਟ ਲੱਗੂਗੀ।
ਕੀ ਕਹਿਣਾ ਚਾਹੋਗੇ?
ਅਸੀਂ ਬਿਲਕੁਲ ਹੁਣ ਵੀ ਇਸੇ ਗੱਲ ਤੇ ਅੜੇ ਰਹੇ ਹਾਂ ਜੀ। ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ, ਹੁਣ ਵੀ ਇਸ ਗੱਲ ਤੇ ਅੜੇ ਆ ਵੀ ਭਾਈ ਸਾਡਾ 150 ਰੁਪਈਆ ਜਿਹੜਾ ਰੇਟ ਆ, ਉਹ ਸਾਡਾ ਉਹੀ ਹੋਊਗਾ, ਉਸ ਤੋਂ ਬਿਨਾਂ ਇਹ Toll Plaza ਨਹੀਂ ਚੱਲੂਗਾ।
ਲੇਕਿਨ Toll Plaza ਹੁਣ ਬੰਦ ਜੋ ਨੈਸ਼ਨਲ ਹਾਈਵੇ ਗਈ ਹੈ ਕੋਰਟ 'ਚ, ਕੱਲ ਤਰੀਕ ਵੀ ਹੈ।
ਕੱਲ੍ਹ ਤਰੀਕ ਹੈ।
ਹੁਣ ਫਿਰ ਤੁਹਾਡਾ ਤੁਸੀਂ ਆਪਣੇ ਫੈਸਲੇ ਤੇ ਹੱਲੇ ਵੀ ਕਾਇਮ ਹੋ ਫਿਰ ਜੋ
ਬਿਲਕੁਲ, ਅਸੀਂ ਆਪਣੇ ਫੈਸਲੇ ਤੇ ਕਾਇਮ ਆ, ਮੇਰੀ ਪੂਰੀ ਟੀਮ ਫੈਸਲੇ ਤੇ ਕਾਇਮ ਆ। ਅਸੀਂ ਕੱਲ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ। ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ, ਉਦੋਂ ਜਿਹਦੇ ਸਬੂਤ ਸਬਾਤ ਆ ਸਾਰੇ ਇਕੱਠੇ ਕਰਕੇ ਦਿਆਂਗੇ, ਕਿਉਂਕਿ ਨੈਸ਼ਨਲ ਹਾਈਵੇ 'ਚ ਇੰਨੀਆਂ ਜ਼ਿਆਦੀਆਂ ਕੁਤਾਹੀਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ 2.5 ਸਾਲ 2008 ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੋਮਾ ਕੰਪਨੀ ਨੂੰ, 2.5 ਸਾਲ 'ਚ ਪੂਰਾ ਕਰਨਾ ਸੀ, ਉਹ ਅੱਜ ਵੀ ਨਹੀਂ ਪੂਰਾ ਹੋਇਆ, ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅੱਜ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਹੈ ਜਿਹੜੀ ਜਾ ਚੁੱਕੀ ਆ। ਅੰਡਰਪਾਸ ਸਹੀ ਨਹੀਂ ਬਣੇ ਹੈਗੇ, ਸਰਵਿਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ NHA ਜਿਹੜਾ ਹੈਗਾ, ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ 291.1 ਕਿਲੋਮੀਟਰ ਦਾ ਰੋਡ ਆ ਜਿਹੜਾ, ਇਸ ਲਾਡੋਵਾਲ ਦੇ ਨਾਲ ਤਿੰਨ ਟੂਲ ਪਲਾਜ਼ੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ। ਔਰ ਇੱਥੇ 225 ਕਿਲੋਮੀਟਰ ਦੇ ਵਿੱਚ ਜਿਹੜੀਆਂ ਸੜਕ ਸਟਰੀਟ ਲਾਈਟਾਂ ਨੇ, ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ, ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ, ਕਿਉਂਕਿ ਉਹਦੇ ਨਾ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆ ਉਹ ਵੱਧ ਹੁੰਦੇ ਹੁੰਦੇ ਆ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ, ਜਿਵੇਂ ਆ ਬੱਸਾਂ ਦਾ ਮਸਲਾ ਸੀਗਾ, 750 ਰੁਪਈਆ ਬੱਸ ਦਾ ਰੇਟ ਆ ਤੇ ਬੱਸ 400 ਰੁਪਈਆ ਲੈ ਕੇ ਲੰਘਾ ਰਹੇ ਆ। ਜੇ ਬੱਸ 400 ਲੈ ਕੇ ਲੰਘ ਰਹੀ ਹੈ ਤੇ ਬਾਕੀਆਂ ਤੇ ਜਿਹੜਾ ਵਜਨ ਪਾਇਆ ਜਾ ਰਿਹਾ, ਇਹ ਦੋ ਨੰਬਰ ਦੇ ਵਿੱਚ ਇਹੋ ਜਿਹੇ ਕੰਮ ਕਿਉਂ ਕੀਤੇ ਜਾ ਰਹੇ ਆ?
ਮਤਲਬ ਹੁਣ ਅੰਦਰ ਕੋਈ ਗੱਲਬਾਤ ਹੋਈ, ਕੀ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਦੇਖੋ ਜੀ, ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ।
ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ Meeting ਦੁਬਾਰੇ ਫੇਰ ਰੱਖੀ ਗਈ ਆ ਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਉਹਨਾਂ ਨਾਲ ਬੈਠ ਕੇ ਕੱਲ੍ਹ ਇੱਕ Meeting ਕਰਾਂਗੇ। ਉਸ Meeting ਤੋਂ ਬਾਅਦ 'ਚ ਪਰਸੋਂ ਨੂੰ ਫੇਰ ਪ੍ਰਸ਼ਾਸਨ ਨਾਲ Meeting ਕਰਾਂਗੇ, ਜੋ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ ਹੋਊ।
ਜਿਹੜੀ ਇਹਨਾਂ ਦੇ
ਕਿਤੇ ਵੀ ਕੋਰਟ ਦਾ ਫੈਸਲਾ, ਭਾਵੇਂ ਕੋਰਟ ਦਾ ਫੈਸਲਾ ਜਦੋਂ ਆਊਗਾ ਠੀਕ ਹੈ, ਲੇਕਿਨ ਜਨਤਾ ਦਾ ਪੂਰਾ ਸਾਥ ਹੈ। ਜੇ ਅਗਰ ਕੋਰਟ ਨੇ ਫੈਸਲਾ ਡਿਲੇ ਕਰ ਦਿੱਤਾ ਤਾਂ ਸਾਡਾ ਧਰਨਾ ਐਦੀ ਬਿਲਕੁਲ ਬੰਦ ਰਹੂਗਾ ਇਹ ਕੋਰਟ?
ਹਾਂਜੀ, ਬੰਦ ਰਹੂਗਾ ਜੀ, ਇਹ ਚੱਲਦਾ ਨਹੀਂ ਹੈਗਾ। ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ,
ਜਿਹੜੀ ਟੋਲ ਪਲਾਜ਼ੇ ਦੀ ਮਿਆਦ ਬਾਰੇ ਕੀ ਹੈ?
ਮੈਂ
ਕਿਉਂਕਿ NHAI ਵੱਲੋਂ ਕਿਹਾ ਕਿ ਇਹ ਤਾਂ ਲਾਈਫ ਟਾਈਮ ਵਾਸਤੇ ਹੈਗਾ।
NHAI ਨੇ ਕਹਿਤਾ ਵੀ ਇਹ 2021 ਚ ਟੇਕ ਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ, ਹੁਣ ਇਹਨੂੰ NHAI ਚਲਾ ਰਹੀ ਆ।
ਜੀ
ਇਹੀ ਅੱਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਫਿਰ ਉਹ ਕਿਵੇਂ ਬੈਠੀ ਆ, ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ। ਔਰ ਹਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਦੇ ਆ, ਉਹ ਕਿਹੜੀਆਂ ਫੈਸਿਲਿਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ? ਤੇ ਔਰ ਇਹੀ ਜੇ ਸਰਕਾਰ ਆਪ ਚਲਾਵੇ, ਸਰਕਾਰ ਤੇ ਲੋਕਾਂ ਦੀ ਮਦਦ ਲਈ ਆ, ਸਰਕਾਰ ਲੋਕਾਂ ਦੀ ਸਹਾਇਤਾ ਲਈ ਆ, ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ। ਪਰ ਇੱਥੇ ਤੇ ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ, ਵੱਡਾ ਭਾਰੀ ਬੋਝ ਪੈ ਰਿਹਾ ਇਹ ਜਿਹੜਾ ਲੋਕਾਂ ਦੀਆਂ ਜੇਬਾਂ ਤੇ। ਇੱਕ ਅਸੀਂ ਜਿਹੜਾ ਮੁੱਦਾ ਚੱਕਿਆ ਇਹਨੂੰ ਹੱਲ ਕਰਾ ਕੇ ਰਵਾਂਗੇ ਔਰ ਇਹ ਬੋਝ ਆ ਜਿਹੜਾ ਇਹਨਾਂ ਦੀਆਂ ਜੇਬਾਂ ਤੇ ਨਹੀਂ ਪੈਣ ਦਿਆਂਗੇ ਲੋਕਾਂ ਦੇ।
ਠੀਕ ਹੈ, ਧੰਨਵਾਦ ਜੀ।
ਬਿਲਕੁਲ ਠੀਕ ਹੈ ਜੀ, thank you.
Meeting में डीसी साहब थे, सीपी साहब बैठे हुए थे Meeting में ਔਰ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਦਿਲਬਾਗ ਸਿੰਘ ਜੀ ਸਾਰੇ ਸੀ Meeting ਦੇ ਵਿੱਚ ਔਰ Meeting ਕਾਫੀ ਸਫਲ Meeting ਰਹੀ ਹੈ। ਔਰ ਪਰਸੋਂ ਫਿਰ ਦੁਬਾਰਾ Meeting ਕਰ ਰਹੇ ਹਾਂ ਅਸੀਂ, ਫਿਰ ਬੈਠ ਰਹੇ ਹਾਂ ਔਰ ਬੜਾ ਪੋਜ਼ਿਟਿਵ ਹੋ ਕੇ ਕਿਸਾਨ ਸਾਰੇ ਉੱਠੇ ਕਿ ਜਲਦੀ ਡਿਸੀਜਨ ਲੈਂਗੇ ਕਿ ਟੋਲ ਜਿਹੜਾ ਹੈ ਜਲਦੀ ਖੋਲ੍ਹਿਆ ਜਾਵੇ। ਕਿਸਾਨਾਂ ਦੇ ਜਿਹੜੇ ਇਸ਼ੂ ਸੀ, ਉਹ ਮੰਗ ਪੱਤਰ ਉਹਨਾਂ ਨੇ ਪਹਿਲੇ ਵੀ ਦਿੱਤਾ ਹੈ। ਐਸਡੀਐਮ ਸਾਹਿਬ ਨਾਲ ਗੱਲਬਾਤ ਚੱਲਦੀ ਰਹੀ ਹੈ, ਮੇਰੇ ਨਾਲ ਵੀ ਗੱਲਬਾਤ ਚੱਲਦੀ ਰਹੀ ਹੈ, ਡੀ ਸਾਹਿਬ ਦੀ ਨੌਲੇਜ 'ਚ ਸੀ। ਗਵਰਨਮੈਂਟ ਨਾਲ ਵੀ ਗੱਲਬਾਤ ਚੱਲ ਰਹੀ ਹੈ ਉਸ ਬਾਰੇ ਕਿ ਜਿਸ ਤਰ੍ਹਾਂ ਇਸ਼ੂ ਉਹਨਾਂ ਦੇ ਕਿ ਟੋਲ ਦੇ ਰੇਟ ਬਹੁਤ ਹਾਈ, ਉਹ ਘਟਾਏ ਜਾਣ, ਮੰਥਲੀ ਪਾਸ ਦਾ ਰੇਟ ਬਹੁਤ ਜ਼ਿਆਦਾ ਹੈ, ਉਹ ਵੀ ਘੱਟ ਹੋਣਾ ਚਾਹੀਦਾ ਹੈ। ਫਿਰ ਕੁਝ ਵਾਸ਼ਰੂਮਸ ਵਗੈਰਾ ਜਿਹੜੇ ਹੈ, ਵਾਸ਼ਰੂਮ ਰਿਪੇਅਰ ਚਾਹੀਦੀ ਹੈ, ਉਹ ਕੰਮ ਸਟਾਰਟ ਹੋ ਚੁੱਕਾ ਆਲਰੇਡੀ, ਵਾਸ਼ਰੂਮ ਦੀ ਰਿਪੇਅਰ ਉੱਥੇ ਚੱਲ ਰਹੀ ਹੈ। ਬਾਕੀ ਉਹਨਾਂ ਡਰੇਨ ਦੇ ਇਸ਼ੂਜ਼ ਨੇ ਕਿ ਪਾਣੀ ਬਰਸਾਤ ਹੁੰਦਾ ਤੇ ਡਰੇਨ ਦੇ ਵਿੱਚ ਪਾਣੀ ਬਹੁਤ ਜਮ੍ਹਾਂ ਹੋ ਜਾਂਦਾ, ਪਾਣੀ ਦੀ ਨਿਕਾਸੀ ਪ੍ਰੋਪਰ ਨਹੀਂ ਹੈ, ਉੱਤੇ ਵੀ ਕੰਮ ਚੱਲ ਰਿਹਾ। ਤੇ ਕਿਸਾਨਾਂ ਨੇ ਇਸ ਲਈ ਕਿਹਾ ਵੀ ਸਾਨੂੰ ਇੱਕ ਦਿਨ ਦਾ ਵਕਤ ਦਿੱਤਾ ਜਾਏ, ਕੱਲ੍ਹ ਅਸੀਂ ਫਿਰ ਪਰਸੋਂ ਉਹਨਾਂ ਨਾਲ ਫਿਰ Meeting ਕਰ ਰਹੇ ਹਾਂ।
ਸਰ, ਟੋਲ ਅਥਾਰਟੀ ਤੋਂ ਕੋਈ ਸੀਗਾ ਜਾਂ NHAI ਤੋਂ ਕੋਈ ਸੀ?
ਹਾਂ, NHAI ਤੋਂ ਬੈਠੇ ਦੇ ਸੀਗੇ, project director was there, mister Navratan.
Sir, Ladowal Toll Plaza ਦੀ ਮਿਆਦ ਨੂੰ ਲੈ ਕੇ ਕਈ ਸਵਾਲ ਨੇ ਕਿ ਇਹਦੀ ਮਿਆਦ ਕਿੰਨੀ ਹੈ, because NHAI ਕਹਿੰਦੀ ਕਿ ਇਹ ਲਾਈਫ ਟਾਈਮ ਵਾਸਤੇ ਹੈ ਤੇ ਪਿੱਛੇ ਆਇਆ ਸੀਗਾ ਕਿ ਇਹ ਕੰਪਨੀ ਨੇ ਕੁਝ ਟਾਈਮ ਵਾਸਤੇ ਹਾਇਰ ਕੀਤਾ ਹੋਇਆ ਹੈ। ਥੋੜਾ ਕਲੀਅਰ।
ਨੈਸ਼ਨਲ ਅਥਾਰਟੀ ਜਿਹੜੀ ਹੈ ਇਹ 'ਚ ਰਿਪਲਾਈ ਫਾਈਲ ਕਰਨ ਜਾ ਰਹੀ ਹੈ ਕੋਰਟ ਦੇ ਵਿੱਚ, ਸਾਰੇ ਡਾਕੂਮੈਂਟਸ ਲਗਾ ਕੇ ਕਿ ਮਿਆਦ ਇਹਦੀ ਕੀ ਹੈ, ਸਾਰੇ ਡਾਕੂਮੈਂਟਸ ਲੱਗ ਜਾਣਗੇ। ਬਾਕੀ ਅੱਜ ਪੀਡੀ ਸਾਹਿਬ ਨੇ ਨਾ ਕਿਹਾ ਵੀ 23 20, 2023 ਤੱਕ ਸੀਗੀ ਇਹਦੀ ਮਿਆਦ ਨਾ, ਉਹਦੇ ਬਾਅਦ ਹੁਣ ਇਹ ਪਬਲਿਕ ਫੰਡ 'ਚ ਜਾ ਰਿਹਾ, ਹੁਣ ਜੋ ਵੀ ਕਲੈਕਸ਼ਨ ਜਾਂਦੀ ਹੈ ਤੇ ਉਹ ਸਾਰੀ ਯੂਜ਼ ਹੋਏਗੀ ਮੇਨਟੇਨੈਂਸ ਤੇ, ਨਵੀਂ ਬ੍ਰਿਜਸ ਡਿਵੈਲਪ ਕਰਨ ਦੇ ਵਿੱਚ, ਰੋਡਸ ਦੀ ਹੋਰ ਫਰਦਰ 6 ਲੇਨਿੰਗ ਦੇ ਵਿੱਚ ਉਹ ਸਾਰੇ ਫੰਡਸ ਯੂਜ਼ ਹੋਣਗੇ ਜੀ। ਪਰਸੋਂ ਫਿਰ Meeting ਕਰ ਰਹੇ ਹਾਂ, ਅੱਛਾ ਨਤੀਜਾ ਨਿਕਲੇਗਾ। Thank you so much, thank you.